ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ਼ਾ ਕਰਦੇ ਹਾਂ ਕਿ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਜੀ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਰੱਖੇ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਦੇਖੋ ਜਿਵੇਂ ਆਪਣੇ ਕੋਲੇ ਇਸ ਤਰ੍ਹਾਂ ਦੇ ਸਟਾਲ ਵੀ ਪਏ ਹੁੰਦੇ ਆ, ਸ਼ਾਲ ਪਏ ਹੁੰਦੇ ਆ। ਕਈ ਵਾਰ ਕੀ ਹੁੰਦਾ ਜੀ, ਆਪਾਂ ਲੈਂਦੇ ਨਹੀਂ ਹੈਗੇ ਹਨਾ, ਬੱਚੇ ਤਾਂ ਬਿਲਕੁਲ ਨਹੀਂ ਲੈਂਦੇ ਹੈਗੇ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਉਹੀ ਸ਼ਾਲਾਂ ਤੋਂ ਆਪਾਂ ਕੀ ਬਣਾ ਸਕਦੇ ਹਾਂ। ਜਾਂ ਆਪਣੇ ਕੋਲੇ ਦੇਖੋ ਸੂਟ ਹੁੰਦੇ ਨੇ, ਸੂਟਾਂ ਨਾਲ ਦੇ ਸਟਾਲ ਹੁੰਦੇ ਨੇ, ਸੂਟ ਆਪਣੇ ਪੈ ਪਾ ਲੈਂਦੇ ਆ ਤੇ ਆਪਣੇ ਜਿਹੜੇ ਸਟਾਲ ਹੁੰਦੇ ਆ ਪਤਲੇ ਹੁੰਦੇ ਆ ਥੋੜ੍ਹੇ ਜਿਹੇ, ਤੇ ਉਹ ਇਸ ਤਰ੍ਹਾਂ ਹੀ ਪਏ ਰਹਿੰਦੇ ਨੇ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਉਹਨੂੰ ਆਪਾਂ ਕਿਵੇਂ ਯੂਜ਼ ਕਰ ਸਕਦੇ ਹਾਂਗੇ।
ਲਓ ਜੀ, ਆਪਣੇ ਕੋਲੇ ਸ਼ਾਲ ਸੀਗਾ, ਇਹ ਫਰ ਵਾਲਾ ਸ਼ਾਲ ਹੈ। ਦੇਖੋ ਆਪਾਂ ਤੁਹਾਨੂੰ ਇਹਨੂੰ ਵਧੀਆ ਢੰਗ ਨਾਲ ਇਸ ਤਰ੍ਹਾਂ ਇਹਦੀ ਤਹਿ ਲਾ ਦੇਣੀ ਹੈ ਜੀ। ਤਹਿ ਲਾ ਕੇ ਜਿਵੇਂ ਦੇਖੋ ਆਪਣੀਆਂ ਬੇਟੀਆਂ ਹੁੰਦੀਆਂ ਨੇ ਜੀਨਸ ਵਗੈਰਾ ਪਾਉਂਦੀਆਂ, ਉਹਦੇ ਨਾਲ ਇਹ ਕਿਵੇਂ ਮਰਜ਼ੀ ਲੈ ਸਕਦੀਆਂ ਨੇ। ਬਹੁਤ ਹੀ ਵਧੀਆ ਇੱਕ ਜੈਕਟ ਟਾਈਪ ਬਣ ਕੇ ਤਿਆਰ ਹੋਊਗਾ। ਤੇ ਦੇਖੋ ਕੋਈ ਆਪਾਂ ਨੂੰ ਕੱਟਣ ਦੀ ਲੋੜ ਨਹੀਂ ਹੈਗੀ, ਕੋਈ ਸਿਲਾਈ ਦੀ ਲੋੜ ਨਹੀਂ ਹੈਗੀ ਜੀ, ਸਿਰਫ ਆਪ ਦੋ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਊਗਾ। ਤੇਰਾਂ ਇੰਚ ਆਪਾਂ ਉੱਪਰੋਂ ਛੱਡ ਦੇਣਾ ਜੀ ਸ਼ਾਲ ਨੂੰ, ਇਸ ਤਰ੍ਹਾਂ ਤਹਿ ਲਗਾਈ ਹੈ, ਤਹਿ ਲਗਾ ਕੇ ਤੇਰਾਂ ਇੰਚ ਛੱਡ ਕੇ ਤੇ ਦੇਖੋ ਆਪਾਂ ਲਗਾਵਾਂਗੇ ਇੱਥੇ ਕੋਈ ਵੀ ਆਪਾਂ ਫੈਂਸੀ ਬਟਨ ਲਗਾ ਸਕਦੇ ਹਾਂ ਜੀ। ਜੇਕਰ ਆਪਣੀ ਇਹਦੀ ਮਤਲਬ ਕਿ ਲੈਂਥ ਜ਼ਿਆਦਾ ਸਟਾਲ ਦੀ ਤਾਂ ਆਪਾਂ ਤਿੰਨ ਬਟਨ ਲਾ ਦਾਂਗੇ, ਨਹੀਂ ਤਾਂ ਆਪਾਂ ਦੇਖੋ ਦੋ ਬਟਨ ਨਾਲ ਵੀ ਆਪਣਾ ਕੰਮ ਚੱਲ ਜੂਗਾ ਜੀ। ਦੋ ਬਟਨ ਲਗਾਵਾਂਗੇ ਇਸ ਤਰ੍ਹਾਂ। ਲਓ ਜੀ, ਇੱਕ ਬਟਨ ਆਪਾਂ ਲਗਾਤਾ ਤੇ ਇੱਕ ਬਟਨ ਲਗਾਵਾਂਗੇ ਜੀ ਇਸ ਤਰ੍ਹਾਂ ਹੋਰ। ਲਓ ਜੀ, ਦੋ ਬਟਨ ਆਪਾਂ ਲਗਾ ਦਿੰਨੇ ਆ। ਤੇ ਇਹਦੇ ਨਾਲ ਕੀ ਹੋਊਗਾ, ਜਿਹਦੇ ਨਾਲ ਲੁੱਕ ਵੀ ਵਧੀਆ ਸੋਹਣੀ ਆਊਗੀ ਜੀ। ਬੱਚੇ ਇਹਨੂੰ ਲੈ ਕੇ ਕਿਵੇਂ ਮਰਜ਼ੀ ਦੇਖੋ ਕੰਮ ਕਰ ਸਕਦੇ ਨੇਗੇ ਤੇ ਇਹਨੂੰ ਆਪਾਂ ਆਪਾਂ ਵੀ ਲੈ ਲੈ ਸਕਦੇ ਹਾਂ ਤੇ ਦੇਖੋ ਬੱਚੇ ਵੀ ਲੈ ਸਕਦੇ। ਜਿਵੇਂ ਅੱਜ ਕੱਲ੍ਹ ਬੱਚੇ ਸ਼ਾਲ ਵਗੈਰਾ ਲੈਂਦੇ ਨਹੀਂ, ਇਸ ਤਰ੍ਹਾਂ ਬੱਚੇ ਵਧੀਆ ਜਦੋਂ ਆਪਾਂ ਫੈਂਸੀ ਢੰਗ ਨਾਲ ਕੁਛ ਬਣਾ ਕੇ ਦਿੰਦੇ ਹਾਂ ਤਾਂ ਵਧੀਆ ਸ਼ੌਂਕ ਨਾਲ ਲੈ ਲੈਂਦੇ ਨੇ। ਇਸੇ ਤਰ੍ਹਾਂ ਆਪਣਾ ਜਿਹੜਾ ਪੁਰਾਣਾ ਬੇਕਾਰ ਪਿਆ ਸ਼ਾਲ ਸੀ, ਉਹ ਵੀ ਆਪਣਾ ਕੰਮ ਆ ਜਾਊਗਾ ਜੀ। ਆਪਾਂ ਤੁਹਾਨੂੰ ਲੈ ਕੇ ਵੀ ਦਿਖਾ ਦਿੰਦੇ ਹਾਂ। ਦੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ, ਕਿਵੇਂ ਮਰਜ਼ੀ ਆਪਾਂ ਆਪਣੀ ਕਿਚਨ ਦੇ ਵਿੱਚ ਇਹਦੇ ਨਾਲ ਕੰਮ ਕਰ ਸਕਦੇ ਹਾਂ। ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ।